ਹਾਂਜੀ ਪੰਜਾਬੀਓ, ਗੱਲ ਬੜੀ ਗੰਭੀਰ ਹੈ ਤੇ ਭਾਈ Amritpal Singh ਦੇ ਨਾਲ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਇਹ ਗੱਲ ਬਹੁਤ ਗੰਭੀਰ। ਤੇ ਜਿਹੜਾ ਕਿ ਅੱਜ ਦੇ ਮਾਮਲੇ ਦੀ ਗੱਲ ਕਰੀਏ ਤੇ ਭਾਈ Amritpal Singh ਦੇ ਨਾਲ ਜਾ ਕੇ ਮੁੱਦਾ ਜੁੜ ਜਾਂਦਾ। ਗੱਲ ਕੀ ਹੈ ਵੀ ਐਮਰਜੈਂਸੀ ਫਿਲਮ ਜਿਹੜੀ ਕਿ ਬਣੀ ਹੈ, ਕੰਗਣਾ ਰਣੌਤ ਨੇ ਬਣਾਈ ਹੈ, ਤੇ ਬਣਵਾਈ ਕਿਹਨੇ ਹੈ? ਤੁਸੀਂ ਜਾਣਨਾ ਚਾਹੁੰਦੇ ਹੋ ਕਿ ਸਾਡੇ ਸਿੰਘਾਂ ਦੀ ਛਵੀ ਜਿਹੜੀ ਕਿ ਖਰਾਬ ਕੀਤੀ ਜਾ ਰਹੀ ਹੈ ਤੇ ਉਹਦੇ ਵਿੱਚ ਨੀਵਾਂ ਦਿਖਾਇਆ ਜਾ ਰਿਹਾ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ, ਜਿਨ੍ਹਾਂ ਦੇ ਰਾਹ ਨੂੰ ਦੇਖ ਕੇ ਭਾਈ Amritpal Singh ਨੇ ਇੱਕ ਮੁਹਿੰਮ ਚੱਕੀ ਸੀ। ਪਰ ਹੁਣ ਮੈਂ ਤੁਹਾਨੂੰ ਦੱਸਦਾ ਇਹਦਾ ਪੂਰਾ ਰਾਜ ਕੀ ਹੈ, ਇਹਦੇ ਪਿੱਛੇ ਦਾ, ਫਿਲਮ ਕਿਉਂ ਬਣ ਰਹੀ ਹੈ। ਤੁਸੀਂ ਇਹ ਗੱਲ ਨੂੰ ਸੁਣ ਕੇ ਬੜੀ ਹੈਰਾਨਗੀ ਮਨਾਓਗੇ ਤੇ ਪੂਰੇ ਹੈਰਾਨ ਹੋ ਜਾਓਗੇ ਤੇ ਇੱਕ ਐ ਕਹਿ ਸਕਦੇ ਜਿਵੇਂ ਤੁਹਾਨੂੰ ਅਚੰਭਾ ਲੱਗੂਗਾ ਯਾਰ। ਗੱਲ ਹੈ ਕੀ ਹੈ? ਗੱਲ ਇਹ ਹੈ ਵੀ ਜਿਹੜੀ ਸਰਕਾਰ ਸਾਡੇ ਪੰਜਾਬ ਦੀ ਚੁਣੀ ਹੋਈ ਗੰਦੀ, ਇਹਨਾਂ ਨੇ ਪਹਿਲਾਂ ਤਾਂ ਕਰਵਾਈਆਂ ਵੇਖੋ ਬੇਅਦਬੀਆਂ। ਹੁਣ ਤੁਸੀਂ ਕਹੋਗੇ ਵੀ ਮੈਂ ਇਹ ਕਿਉਂ ਕਹਿ ਰਿਹਾ? ਮੈਂ ਤੁਹਾਨੂੰ ਇੱਕ ਇੱਕ ਗੱਲ ਸੱਚ ਦੇ ਆਧਾਰ ਤੇ ਦੱਸੂਗਾ ਤੇ ਦਲੀਲਾਂ ਦੇ ਆਧਾਰ ਤੇ, ਜਿਹੜੀ ਸੱਚ ਹੈਗੀ ਹੈ। ਪਹਿਲਾਂ ਜਿਹੜੀਆਂ ਬੇਅਦਬੀਆਂ ਕਰਵਾਈਆਂ, ਦੋ ਚਾਰ ਦਿਨ ਪਹਿਲਾਂ ਦੀ ਗੱਲ ਕਰਦਾ ਮੈਂ, ਪੁਰਾਣੀ ਨਹੀਂ ਕਰਦਾ। ਭਾਈ Amritpal Singh ਦੇ ਮੁੱਦੇ ਤੋਂ ਧਿਆਨ ਭਟਕਾ ਕੇ ਵੀ ਸਿੰਘਾਂ ਦਾ ਇੱਧਰ ਨੂੰ ਲਾ ਦਈਏ, ਪਰ ਨਹੀਂ, ਸਿੰਘਾਂ ਨੂੰ ਸਮਝ ਹੈਗੀ ਸੀ ਵੀ ਇਹ ਸਰਕਾਰ ਦੀ ਚਾਲ ਆ, ਬਾਕੀ ਆਪਾਂ ਵੀ ਇਹ ਗੱਲ ਦੱਸੀ ਸੀ। ਪਰ ਹੁਣ ਕੀ ਹੈ, ਹੁਣ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ, ਇਹਨਾਂ ਦੋਨਾਂ ਨੇ ਰਲ ਕੇ ਇੱਕ ਐਸਾ ਪਲਾਨ ਬਣਾਇਆ ਵੀ ਜਿਹੜਾ ਕਿਸੇ ਦੇ ਦਿਮਾਗ ਦੇ ਵਿੱਚ ਨਾ ਆਵੇ। ਮੈਂ ਕੰਗਣਾ ਰਣੌਤ ਨੂੰ ਵੀ ਕਹਿਣਾ ਚਾਹੁੰਦਾ ਕਿ ਤੈਨੂੰ ਵੀ ਨਹੀਂ ਪਤਾ, ਇਹ ਤੈਨੂੰ ਵੀ ਵਰਤ ਰਹੇ ਨੇ। ਵਰਤ ਕਿਵੇਂ ਰਹੇ ਨੇ ਵੀ ਸੈਂਟਰ ਗਵਰਨਮੈਂਟ ਹੈ ਜਿਹੜੀ ਉਹ ਬੀਜੇਪੀ ਦੀ ਹੈ। ਬੀਜੇਪੀ ਦੀ ਸਾਂਸਦ ਕੌਣ ਹੈ? ਕੰਗਣਾ ਰਣੌਤ। ਤੇ ਬੀਜੇਪੀ ਦੇ ਨਾਲ ਗੱਠਜੋੜ ਕਿਹਦਾ ਹੈ? Bhagwant Mann ਦਾ, ਪੰਜਾਬ ਸਰਕਾਰ ਦਾ। ਤਾਂ ਹੁਣ ਤੁਸੀਂ ਆਪ ਹਿਸਾਬ ਲਾ ਲਿਓ ਜਿਹੜੀ ਮੈਂ ਗੱਲ ਦੱਸੂਗਾ ਵੀ ਭਾਈ ਜਿਹੜੀ ਫਿਲਮ ਬਣਵਾਈ ਜਾ ਰਹੀ ਹੈ ਕੰਗਣਾ ਰਣੌਤ ਦੁਆਰਾ, ਇਹ ਸਰਕਾਰਾਂ ਦਾ ਐਸਾ ਹੀ ਏਜੰਡਾ ਚਲਾਇਆ ਗੁੱਝਾ ਵੀ ਇਹ ਕਿਸੇ ਦੇ ਸਮਝ ਦੇ ਵਿੱਚ ਨਾ ਆਵੇ ਤੇ ਫਿਲਮ ਦੇ ਜ਼ਰੀਏ ਸਿੱਖਾਂ ਦੀ ਛਵੀ ਹੋਊਗੀ ਖਰਾਬ। ਕੰਗਣਾ ਰਣੌਤ ਨੂੰ ਵੀ ਇਸ ਚੀਜ਼ ਦਾ ਨਹੀਂ ਪਤਾ ਕਿ ਤੈਨੂੰ ਵਰਤਿਆ ਜਾ ਰਿਹਾ। ਸਟੋਰੀ ਕਿਹਨੇ ਦਿੱਤੀ ਹੈ ਸਿੰਘਾਂ ਦੀ?
ਮੋਟੀਵੇਟ ਕਿਹਨੇ ਕੀਤਾ ਉਹਨਾਂ ਨੂੰ? ਕਿਉਂਕਿ ਤੁਹਾਨੂੰ ਇਹ ਗੱਲ ਦਾ ਪੱਕੇ ਤੌਰ ਤੇ ਪਤਾ ਹੈ, ਇਹ ਤੁਹਾਨੂੰ ਮੰਨਣੀ ਪੈਣੀ ਹੈ ਗੱਲ ਮੇਰੀ, ਵੀ ਸਿੰਘਾਂ ਦੇ ਖਿਲਾਫ, ਸਿੱਖਾਂ ਦੇ ਖਿਲਾਫ ਸੈਂਟਰ ਗਵਰਨਮੈਂਟ ਤੇ ਸਾਡੇ ਪੰਜਾਬ ਦੀ ਗੰਦੀ ਸਰਕਾਰ। ਹੁਣ ਘੁੰਮ ਘੁਮਾ ਕੇ ਗੱਲ ਹੈ ਕੀ ਹੈ ਵਿਚਲੀ? ਇਹਨਾਂ ਨੇ ਫਿਲਮ ਬਣਵਾਈ ਜਾਣ ਬੁੱਝ ਕੇ ਵੀ ਇਹ ਲੋਕ ਜਿਹੜੇ ਸਿੱਖ ਨੇ, ਇਹ ਪੈ ਜਾਣਗੇ ਕੰਗਣਾ ਰਣੌਤ ਦੇ ਮਗਰ, ਤੇ ਜਿਹੜਾ ਭਾਈ Amritpal Singh ਦਾ ਮੁੱਦਾ, ਇਹਦਾ ਧਿਆਨ ਭਟਕ ਜੂਗਾ ਤੇ ਪੰਜਾਬ ਦੇ ਵਿੱਚ ਮਾਹੌਲ ਹੋ ਜੂਗਾ ਖਰਾਬ ਤੇ ਲੋਕ ਕੰਗਣਾ ਦੇ ਮਗਰ ਪੈ ਜਾਣਗੇ। ਜਿਹੜੇ ਸਾਡੇ ਸਿੰਘ ਨੇ, ਸਾਡੀ ਸਿੱਖ ਕੌਮ ਹੈ, ਇਹ ਦੁਸ਼ਮਣ ਕਿਹਦੀ ਬਣੂਗੀ? ਕੰਗਣਾ ਰਣੌਤ ਦੀ। ਸੋ ਵੀਰੋ, ਮੈਂ ਜਿਹੜੀ ਗੱਲ ਕਹਿਣਾ ਹੁੰਦਾ ਨਾ, ਉਹਦੇ ਵਿੱਚ ਕੋਈ ਰਾਜ ਹੁੰਦਾ ਛੁਪਿਆ ਹੋਇਆ ਬਾਈ, ਕਿਉਂਕਿ ਮੈਂ ਇਹਨਾਂ ਚੀਜ਼ਾਂ ਤੇ ਸਟੱਡੀ ਕਰਦਾ ਵੀ ਜਿਹੜੀ ਗੱਲ ਨੂੰ ਕੋਈ ਹੋਰ ਬੰਦਾ ਨਾ ਫੜ ਪਾਵੇ, ਆਮ ਖਾਸ ਬੰਦੇ ਨੂੰ ਇਹ ਗੱਲ ਨਹੀਂ ਦੀਂਹਦੀ। ਪਰ ਕਿਤੇ ਨਾ ਕਿਤੇ Bhagwant Mann ਸਰਕਾਰ ਸੈਂਟਰ ਗਵਰਨਮੈਂਟ ਦੇ ਨਾਲ, ਯਾਨੀ ਬੀਜੇਪੀ ਦੇ ਨਾਲ ਰਲ ਕੇ ਇਹਨਾਂ ਨੇ ਇੱਕ ਪਲਾਨ ਬਣਾਇਆ ਵੀ ਯਾਰ ਆਪਾਂ ਇੱਕ ਫਿਲਮ ਦੇ ਜ਼ਰੀਏ ਸਿੰਘਾਂ ਦੀ ਛਵੀ ਖਰਾਬ ਕਰਵਾ ਦਿੰਦੇ ਆ ਕੰਗਣਾ ਤੋਂ, ਤੇ ਕੰਗਣਾ ਦੇ ਮਗਰ ਪੈ ਜਾਣਗੇ ਸਿੰਘ ਪੰਜਾਬ ਦੇ, ਤੇ ਪੰਜਾਬ ਦੇ ਵਿੱਚ ਮਾਹੌਲ ਹੋ ਜਾਊਗਾ ਖਰਾਬ। ਫਿਰ ਉਹਨਾਂ ਦੇ ਉੱਤੇ ਕੋਈ ਐਮਰਜੈਂਸੀ ਲਾ ਦਿਆਂਗੇ, ਕੋਈ ਹੋਰ ਥੱਪਣੇ ਥੱਪ ਦਿਆਂਗੇ ਜੀ, ਐ ਹੋ ਗਿਆ ਜੀ, ਫਲਾਨਾ ਕਰਤਾ ਜੀ। ਸੋ ਕਿਤੇ ਨਾ ਕਿਤੇ ਹਰ ਐਂਗਲ ਤੋਂ ਭਾਈ Amritpal Singh ਨੂੰ ਇਹ ਦੋਵੇਂ ਸਰਕਾਰਾਂ ਦੱਬਣਾ ਚਾਹੁੰਦੀਆਂ ਨੇ ਕਿ ਬਾਹਰ ਕਦੇ ਵੀ ਨਾ ਆਵੇ। ਪਰ ਨਹੀਂ, ਸਾਡਾ ਜਿਹੜਾ ਪੰਜਾਬ ਹੈ, ਇਹਦੇ ਵਿੱਚ ਗੁਰੂ ਸਾਹਿਬ ਨੇ ਉਹ ਦਿਮਾਗ ਬਖਸ਼ਿਆ ਤੇ ਉਹ ਸਾਡੇ ਵਿੱਚ ਜਜ਼ਬਾ ਕਾਇਮ ਕੀਤਾ ਕਿ ਜਿਹੜੀ ਚਾਲ ਚੱਲਦੀ ਹੈ ਸਰਕਾਰ, ਮੈਂ ਕਹਿੰਦਾ ਵੀ ਅਸੀਂ ਪਹਿਲੇ ਹੀ ਜਾਣ ਲੈਂਦੇ ਵੀ ਕੀ ਕਰਨਾ ਚਾਹੁੰਦੇ ਨੇ। ਗੱਲਾਂ ਕੌੜੀਆਂ ਲੱਗਦੀਆਂ ਹੋਣੀਆਂ ਕਿਸੇ ਨੂੰ, ਲੱਗਦੀਆਂ ਹੋਣ, ਪਰ ਜਿਹੜਾ ਸੱਚ ਹੈ ਉਹ ਸੱਚ ਹੀ ਰਹਿਣਾ। ਕਿਉਂਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਬੇਅਦਬੀ ਕਰਵਾਈ, ਇੱਕ ਤੋਂ ਬਾਅਦ ਇੱਕ, ਤੁਸੀਂ ਦੇਖੋ, ਇੱਕ ਤੋਂ ਬਾਅਦ ਇੱਕ ਬੇਅਦਬੀ ਦੇ ਮਾਮਲੇ ਆਏ ਤਿੰਨ, ਉਹ ਬੰਦੇ ਇਹਨਾਂ ਦੇ ਹੀ ਸੀ ਬਾਈ। ਮੈਂ ਪਹਿਲਾਂ ਵੀ ਦੱਸੀ ਹੈ ਗੱਲ ਇਹ ਸਾਰੀ ਵੀ ਧਿਆਨ ਭਟਕੂਗਾ ਬੇਅਦਬੀ ਵਾਲੇ ਪਾਸੇ, ਸਿੰਘ ਇੱਕ ਦੂਜੇ ਦੇ ਪਿਆਸੇ ਹੋ ਜਾਣਗੇ, ਮਾਰ ਕੁੱਟ ਕਰਨਗੇ। ਪਰ ਨਹੀਂ, ਕਿਤੇ ਨਾ ਕਿਤੇ ਸਾਡੇ ਜਿਹੜੇ ਲੋਕ ਨੇ, ਸਾਡੇ ਸਿੰਘ ਨੇ, ਸਾਡੇ ਸਿੱਖ ਨੇ, ਸਾਡਾ ਸਮਾਜ ਸਮਝ ਚੁੱਕਿਆ ਸੀ ਵੀ ਇਹ ਚਲਾਈ ਹੋਈ ਜਿਹੜੀ ਕਿ ਮੁਹਿੰਮ ਹੈ ਇਹਨਾਂ ਦੀ ਹੈ, ਜਿਹੜੀ ਕਿ ਗੁੱਝੇ ਨਿਸ਼ਾਨੇ ਲਾਉਣਾ ਚਾਹੁੰਦੀ ਹੈ ਸਰਕਾਰ।
ਪਰ ਹੁਣ ਕੰਗਣਾ ਰਣੌਤ ਵੀ ਸਮਝ ਲੇ ਵੀ ਭਾਈ ਚਲੋ ਠੀਕ ਹੈ ਵੀ ਤੂੰ ਨਵੀਂ ਨਵੀਂ ਇਹਨਾਂ ਦੀ ਸੰਸਦ ਆ, ਵੀ ਮਤਲਬ ਮੈਂਬਰ ਬਣੀ ਆ ਪਾਰਲੀਮੈਂਟ ਦੀ, ਬੀਜੇਪੀ ਦੀ ਸੰਸਦ ਆ, ਪਰ ਤੈਨੂੰ ਇਹ ਸਮਝ ਲੈਣਾ ਚਾਹੀਦਾ ਇਹ ਲੋਕ ਤੈਨੂੰ ਵੀ ਵਰਤ ਰਹੇ ਨੇ, ਕਿਉਂਕਿ ਤੈਨੂੰ ਇਹਦੇ ਬਾਰੇ ਹਲੇ ਤਜਰਬਾ ਹੈ ਨਹੀਂ। ਤੇ ਤੂੰ ਇਹ ਸਮਝ ਵੀ ਮੋਦੀ ਆ ਜਿਹੜਾ, ਇਹ ਬਹੁਤ ਖਿਲਾੜੀ ਆ ਪੱਕਾ। ਇਹਨਾਂ ਨੇ ਇੱਕ ਐਸਾ ਤੀਰ ਛੱਡਿਆ, ਐਸਾ ਇੱਕ ਚੱਕਰਵਿਊ ਰਚਿਆ ਵੀ ਕਿਸੇ ਬੰਦੇ ਦੇ ਦਿਮਾਗ ਦੇ ਵਿੱਚ ਇਹ ਗੱਲ ਨਾ ਵੜੇ ਵੀ ਸਿੰਘਾਂ ਨੂੰ ਕਿਹੜੇ ਹਿਸਾਬ ਦੇ ਨਾਲ ਡੇਗਿਆ ਜਾਵੇ ਤੇ ਭਾਈ ਅੰਮ੍ਰਿਤਪਾਲ ਦੇ ਮੁੱਦੇ ਤੋਂ ਧਿਆਨ ਭਟਕਾ ਕੇ ਕੰਗਣਾ ਦੇ ਵੱਲ ਨੂੰ ਕੀਤਾ ਜਾਵੇ। ਹੁਣ ਤੁਸੀਂ ਆਪ ਹਿਸਾਬ ਲਾਓ, ਗੱਲ ਦਾ ਮੈਨੂੰ ਜਵਾਬ ਦਿਓ ਵੀ ਜਿਹੜੀ ਮੈਂ ਗੱਲ ਕੀਤੀ ਹੈ ਕੀ ਇਹ ਸੱਚ ਨਹੀਂ ਲੱਗਦੀ? ਸੋ ਵੀਰੋ, ਜਿਹੜੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ ਨਾ, ਉਹ ਸੱਚ ਲੱਗਦੀਆਂ ਨਹੀਂ ਹੁੰਦੀਆਂ ਕਈ ਵਾਰੀ। ਪਰ ਨਹੀਂ, ਮੈਨੂੰ ਉਮੀਦ ਹੈ ਵੀ ਸਾਡੇ ਜਿਹੜੇ ਭੈਣ ਭਰਾ ਨੇ ਹਰ ਰੋਜ਼ ਆਪਣੀ ਗੱਲ ਸੁਣਦੇ ਨੇ, ਅਸੀਂ ਵਿਚਾਰ ਸਾਂਝੇ ਕਰਦੇ ਹਾਂ ਤੁਹਾਡੇ ਨਾਲ। ਤੁਸੀਂ ਸਾਡੇ ਆਪਣੇ ਪੰਜਾਬ ਦੀ ਜਿਹੜੀ ਕਿ ਸਾਡੀ ਹਮਦਰਦ ਕੌਮ ਹੈ, ਤੁਹਾਡੇ ਸਾਰਿਆਂ ਦੇ ਅੱਗੇ ਮੈਂ ਇਹ ਗੱਲ ਰੱਖੀ ਹੈ ਕਿ ਜਿਹੜੇ ਗੁੱਝੇ ਨਿਸ਼ਾਨੇ ਭਾਈ ਅੰਮ੍ਰਿਤਪਾਲ ਨੂੰ ਹਰ ਐਂਗਲ ਤੋਂ ਟਾਰਗੇਟ ਕੀਤਾ ਜਾ ਰਿਹਾ ਹੈ। ਪਰ ਮੈਂ ਕਹਿਣਾ ਵੀ ਆਪਾਂ ਜਿੱਥੋਂ ਤੱਕ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਜਿੰਨੀ ਮੇਰੇ ਤੋਂ ਸਟੱਡੀ ਹੋ ਸਕੀ ਇਹਨਾਂ ਗੱਲਾਂ ਬਾਤਾਂ ਤੇ, ਮੈਂ ਤੁਹਾਡੇ ਅੱਗੇ ਨਿਚੋੜ ਕੱਢ ਦਊਂਗਾ ਇਹਨਾਂ ਲੋਕਾਂ ਦਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਕਿਉਂ ਦਿਮਾਗ ਰੱਬ ਨੇ ਸਭ ਨੂੰ ਦਿੱਤਾ, ਸੋਚ ਆਪਣੀ ਆਪਣੀ ਹੁੰਦੀ ਹੈ, ਕੌਣ ਕੀ ਸੋਚਦਾ ਤੇ ਕੌਣ ਨਹੀਂ ਇਹ ਨਹੀਂ ਕਹਿ ਸਕਦੇ। ਪਰ ਕੋਈ ਮੁੱਖ ਮੰਤਰੀ ਹੋਊਗਾ ਜਾਂ ਕੋਈ ਪ੍ਰਧਾਨ ਮੰਤਰੀ ਸਾਨੂੰ ਨਹੀਂ ਪਤਾ, ਪਰ ਜਿਹੜਾ ਸਾਡੇ ਦਿਮਾਗ ਦਿੱਤਾ ਰੱਬ ਨੇ ਉਹ ਬੜਾ ਤੇਜ਼ ਦਿੱਤਾ ਕਿ ਜਿਹੜਾ ਇਹ ਗੰਦੀਆਂ ਸਰਕਾਰਾਂ ਕੁਝ ਕਰਨਾ ਚਾਹੁੰਦੀਆਂ ਨੇ ਉਹ ਸਾਨੂੰ ਪਹਿਲਾਂ ਹੀ ਇੱਕ ਐਸਾ ਇੰਡੀਕੇਟਰ ਲਾ ਦਿੰਦਾ, ਇਹੋ ਜਿਹਾ ਇੱਕ ਸਿਗਨਲ ਦਿੰਦਾ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਅੱਜ ਕੀ ਹੋਣ ਵਾਲਾ। ਪਤਾ ਨਹੀਂ ਤਾਂ ਪ੍ਰਮਾਤਮਾ ਨੇ ਬੁਲਵਾਇਆ, ਸੱਚ ਆ ਜਿਹੜਾ ਉਹ ਇਹੀ ਹੈ ਵੀ ਹਰ ਐਂਗਲ ਤੋਂ ਜਿਹੜਾ ਕਿ ਭਾਈ ਅੰਮ੍ਰਿਤਪਾਲ ਨੂੰ ਹੀ ਲੈ ਕੇ ਫਿਲਮਾਂ ਦੇ ਵਿੱਚ ਵੀ ਛਵੀ ਖਰਾਬ ਉਧਰ ਦਿਖਾਈ ਗਈ ਭਾਈ ਆਪਣਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ, ਕਿਉਂਕਿ ਉਹਨਾਂ ਦੇ ਹੀ ਰਾਹ ਤੇ ਚੱਲਣ ਵਾਲਾ ਯੋਧਾ ਭਾਈ ਅੰਮ੍ਰਿਤਪਾਲ ਸਿੰਘ ਸੀ। ਸਿੱਧਾ ਸਿੱਧਾ ਹੁਣ ਅੰਮ੍ਰਿਤਪਾਲ ਦੇ ਸੀਨ ਕਿਉਂ ਨਹੀਂ ਦਿਖਾਏ ਜਾਂਦੇ? ਉਹਨਾਂ ਨੂੰ ਪਤਾ ਵੀ ਫਿਰ ਤਾਂ ਪਤਾ ਲੱਗੂ ਵੀ ਸਿੱਧੀ ਸਿੱਧੀ ਗੱਲ ਟਾਰਗੇਟ ਕਰ ਰਹੇ ਨੇ।
ਇਹਨਾਂ ਇਹਨਾਂ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਕਿਉਂ ਚੁਣਿਆ? ਇੰਦਰਾ ਗਾਂਧੀ ਦਾ ਰੋਲ ਜਾਂ ਇਹੀ ਸਟੋਰੀ ਦੇ ਉੱਤੇ ਉੱਨੀ ਸੌ ਚੁਰਾਸੀ ਵਾਲੀ ਦੇ ਉੱਤੇ ਆਧਾਰਿਤ ਕਿਉਂ ਕਰਵਾ ਰਹੇ ਨੇ? ਹੁਣ ਤੁਸੀਂ ਸੋਚੋ ਵੀ ਉੱਨੀ ਸੌ ਚੁਰਾਸੀ ਦਾ ਦਿਨ ਕੋਈ ਯਾਦ ਕਰਨਾ ਚਾਹੂਗਾ ਕੋਈ ਇਹੋ ਜਿਹਾ ਵੀ ਸਾਡੇ ਜਿਹੜਾ ਜ਼ੁਲਮ ਹੋਇਆ ਸੀ ਸਿੰਘਾਂ ਦੇ ਨਾਲ? ਵੈਸੇ ਤਾਂ ਸਾਡਾ ਸ਼ਹੀਦੀ ਦਿਹਾੜਾ ਹੁੰਦਾ ਉਹ, ਜਦੋਂ ਕਿ ਸਾਡੇ ਸੰਤ ਜਰਨੈਲ ਸਿੰਘ ਜੀ ਸ਼ਹੀਦ ਹੋ ਗਏ ਸੀ, ਪਰ ਜਿਹੜਾ ਉਹ ਮੰਜ਼ਰ ਇਹਨਾਂ ਗੰਦੀਆਂ ਸਰਕਾਰਾਂ ਨੇ ਕੀਤਾ ਸੀ, ਇਹ ਜਿਹੜਾ ਬੜਾ ਅਹਿਮ ਗੱਲ ਹੈ ਵੀ ਉਹਦੇ ਨਾਲ ਜੋੜੀ ਹੋਈ ਅੱਜ ਦੀ ਫਿਲਮ, ਇਹ ਜਾਣ ਬੁੱਝ ਕੇ ਇਹਨਾਂ ਨੇ ਸ਼ਤਰੰਜ ਦਾ ਖੇਲ ਰਚਿਆ ਵੀ ਅੰਮ੍ਰਿਤਪਾਲ ਤੋਂ ਮੁੱਦਾ ਹਟ ਕੇ ਆ ਕੰਗਣਾ ਰਣੌਤ ਦੇ ਵੱਲ ਨੂੰ ਹੋ ਜੇ, ਆਪੇ ਲੜੀ ਜਾਣਗੇ ਸਿੰਘ ਤੇ ਕੰਗਣਾ ਰਣੌਤ। ਸੋ ਪੰਜਾਬੀਓ, ਅੱਜ ਮੈਂ ਤੁਹਾਨੂੰ ਉਹ ਸੱਚ ਦਿਖਾਇਆ ਤੇ ਸੁਣਾਇਆ ਬਾਈ ਵੀ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗੰਭੀਰ ਹੋ ਸਕਦੇ ਇਹਦੇ ਮਾਮਲੇ। ਹਾਲੇ ਤਾਂ ਟ੍ਰੇਲਰ ਵੀ ਆਏ ਨੇ, ਫਿਲਮ ਆਉਣੀ ਹਲੇ ਬਾਕੀ ਆ, ਪਤਾ ਨਹੀਂ ਕੀ ਕੁਝ ਮੂਹਰੇ ਆਉਣਾ। ਪਰ ਮੈਂ ਤੁਹਾਨੂੰ ਅਪੀਲ ਕਰਦਾ, ਆਪਣੇ ਹਰ ਸਿੰਘ ਦੇ ਕੋਲ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇਸ ਗੰਦੀਆਂ ਸਰਕਾਰਾਂ ਦੇ ਦੁਆਰਾ ਜਿਹੜੀਆਂ ਚਲਾਏ ਗਏ ਗੁੱਝੇ ਨਿਸ਼ਾਨੇ ਨੇ, ਇਹ ਆਪਣੇ ਹਰ ਬੰਦੇ ਨੂੰ ਪਤਾ ਹੋਣਾ ਚਾਹੀਦਾ, ਹਰ ਭੈਣ ਨੂੰ, ਹਰ ਭਰਾ ਨੂੰ, ਹਰ ਬਜ਼ੁਰਗ ਨੂੰ, ਹਰ ਮਾਂ ਨੂੰ। ਬੱਚੇ ਬੱਚੇ ਦੇ ਦਿਮਾਗ 'ਚ ਭਰਨੀ ਪਊਗੀ ਇਹ ਗੱਲ, ਫੇਰ ਕਿਤੇ ਜਾ ਕੇ ਹੈਂਡਲ ਹੋਣੇ ਆ ਕੇਸ। ਤਾਂ ਹੁਣ ਮੇਰੀ ਅਪੀਲ ਆ, ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਹੁੰਦਾ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਪੰਜਾਬ ਦੇ ਪ੍ਰਤੀ, ਲੋਕਾਂ ਦੇ ਪ੍ਰਤੀ ਜੋ ਆਪਾਂ ਪਾਉਨੇ ਆ। ਧੰਨਵਾਦ ਜੀ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ।